ਮੈਂ ਵੀਡੀਓ ਨਹੀਂ ਸੀ ਪਾਣੀ ਕੋਈ, ਪਰ ਅੰਮ੍ਰਿਤਸਰ ਦਾ ਨਾ ਇੱਕ ਕੋਈ ਪਾਸਟਰ ਆਪ ਬਣਿਆ ਅਖੌਤੀ ਪਾਸਟਰ ਸੁਖਵਿੰਦਰ ਰਾਜਾ, ਕੋਈ ਝੜੰਮ ਜਿਹਾ ਕੋਈ, ਉਹਨੇ ਨਾ ਬੜਾ ਅਨਾਪ ਸ਼ਨਾਪ ਜਿਹਾ ਬੋਲ ਕੇ ਮੇਰੇ ਖਿਲਾਫ ਤੇ ਵੀਡੀਓ ਪਾਈ। ਹੁਣ ਜੇ ਤੂੰ ਪਿਓ ਦਾ ਪੁੱਤ ਆਂ ਤੇ ਝੂਠ ਸਾਬਤ ਕਰਕੇ ਦੱਸੀਂ, ਹੁਣ ਤੈਨੂੰ ਮੈਂ ਸਾਬਤ ਕਰਦਾ ਕਿ ਸ਼ਰਾਬ ਲਿਖਿਆ ਕਿ ਕੀ ਲਿਖਿਆ। ਤੇਰੇ ਵਰਗੇ ਨੂੰ ਮੱਤੀ ਛੇ ਦੀ ਨੌਂ ਪੜ੍ਹਨਾ ਆ ਜੇ ਤੇ ਪਾਸਟਰ ਬਣ ਕੇ ਬਹਿ ਜਾਂਦੇ ਆ। ਤੇਰੇ ਵਰਗੇ ਨੂੰ ਸਿਰਫ ਇੱਕ ਚੀਜ਼ ਆਉਂਦੀ ਬਾਈਬਲ ਚੋਂ ਪੜ੍ਹਨੀ, ਹੇ ਸਾਡੇ ਪਿਤਾ ਜਿਹੜਾ ਸੁਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਸੁਰਗ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ ਤੇ ਸਾਡੇ ਕਰਜ਼ ਸਾਨੂੰ ਮਾਫ ਕਰ, ਜਿਵੇਂ ਅਸੀਂ ਵੀ ਆਪਣੇ ਕਰਜ਼ਾਈਆਂ ਨੂੰ ਮਾਫ ਕਰ ਦਿੱਤਾ ਹੈ। ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਿਆਈ ਤੋਂ ਬਚਾ। ਬੜੇ ਵੇਖੇ ਮੈਂ ਤੇਰੇ ਵਰਗੇ ਪਾਸਟਰ ਜਿਨ੍ਹਾਂ ਨੂੰ ਸਿਰਫ ਇਸ ਤੋਂ ਅੱਗੇ ਕੁਝ ਨਹੀਂ ਆਉਂਦਾ। ਹੁਣ ਤੂੰ ਨਾ ਐਦਾਂ ਕਰੀਂ, ਤੂੰ ਤੇ ਅਨਪੜ੍ਹ ਆ, ਮੈਨੂੰ ਪਤਾ ਤੇਰਾ। ਹੁਣ ਕਿਸੇ ਪੜ੍ਹੇ ਲਿਖੇ ਨੂੰ ਲਾਗੇ ਬਿਠਾ ਲਈਂ ਤੇ ਅੰਗਰੇਜ਼ੀ ਦੀ ਬਾਈਬਲ ਖੋਲ੍ਹ ਲਈਂ। ਸਭ ਤੋਂ ਪਹਿਲਾਂ ਹਿਬਰੂ ਬਾਈਬਲ ਲਿਖੀ ਗਈ, ਇਬਰਾਨੀ ਭਾਸ਼ਾ ਦੀ। ਉਸ ਤੋਂ ਬਾਅਦ ਚ ਅੰਗਰੇਜ਼ੀ ਦੀ ਬਾਈਬਲ ਲਿਖੀ ਗਈ। ਉਸ ਤੋਂ ਬਾਅਦ ਚ ਪੰਜਾਬੀ ਦੇ ਅਨੁਵਾਦਕਾਂ ਨੇ ਭੁਲੇਖੇ ਪਾਉਣ ਵਿੱਚ ਸ਼ਬਦ ਬਦਲ ਦਿੱਤੇ, ਉਹਦੇ ਵਿੱਚ ਸ਼ਰਾਬ ਦੀ ਜਗ੍ਹਾ ਮੈਲ ਲਿਖ ਦਿੱਤਾ ਜਾਂ ਮਧ ਲਿਖ ਦਿੱਤਾ। ਉਹਨਾਂ ਨੂੰ ਪਤਾ ਹੈ ਕਿ ਸਾਡੇ ਲੋਕ ਸ਼ਰਾਬ ਨੂੰ ਨਫ਼ਰਤ ਕਰਦੇ ਨੇ, ਇਹ ਕਬੂਲ ਨਹੀਂ ਕਰਨਗੇ, ਕਿਉਂਕਿ ਪੰਜਾਬ ਦੇ ਲੋਕਾਂ 'ਚ ਤੇ ਉਹਨਾਂ ਲੋਕਾਂ 'ਚ ਸ਼ਰਾਬ ਦੇ ਵਿੱਚ ਪੀਣ 'ਚ ਬੜਾ ਫਰਕ ਆ। ਸਾਡੇ ਲੋਕ ਸ਼ਰਾਬ ਪੀਂਦੇ ਨੇ, ਇੱਕ ਪੈਗ ਪੀ ਕੇ ਬੁਲਬੁਲ ਬਣ ਜੇ, ਦੋ ਪੈਗ ਪੀ ਕੇ ਤੋਤਾ, ਅਧੀਆ ਪੀ ਕੇ ਬਾਂਦਰ ਬਣ ਜੇ, ਬੋਤਲ ਪੀ ਕੇ ਖੋਤਾ। ਉਹ ਲੋਕ ਵੀਹ ਐਮ ਐਲ ਦਾ ਪੈਗ ਪਾ ਕੇ ਉਹਨੂੰ ਸਿਪ ਕਰਦੇ ਰਹਿੰਦੇ ਦੋ ਦੋ ਘੰਟੇ। ਤੇ ਦੂਜੀ ਗੱਲ ਇਹ ਕਿ ਉਹ ਲੋਕ ਕੀ ਕਰਦੇ, ਉਹਨਾਂ ਦੀ ਅੰਗੂਰਾਂ ਦੀ ਖੇਤੀ ਤੇ ਨਿਰਭਰ ਆ ਸਾਰਾ ਇਜ਼ਰਾਈਲ ਦੇ ਵਿੱਚ ਉਹਨਾਂ ਸਮਿਆਂ ਤੇ, ਜਾਂ ਜੈਤੂਨ ਦੀ ਖੇਤੀ ਤੇ। ਕੋਈ ਵੀ ਆਪਣੀ ਪ੍ਰੋਡਕਸ਼ਨ ਬਾਹਰ ਸੁੱਟਦਾ ਨਹੀਂ ਹੁੰਦਾ। ਡੇਅਰੀ ਫਾਰਮਰ ਜਿਹੜੇ ਆ ਉਹ ਗੋਬਰ ਗੈਸ 'ਚ ਵਰਤਦੇ ਗੋਹੇ ਨੂੰ, ਗੋਬਰ ਗੈਸ 'ਚੋਂ ਨਿਕਲੇ ਗੋਹੇ ਨੂੰ ਗਾਂਹ ਖੇਤਾਂ ਦੇ ਵਿੱਚ ਵਰਤਦੇ ਨੇ ਖਾਦ ਲਈ। ਇਸੇ ਤਰ੍ਹਾਂ ਜਦੋਂ ਪੱਕੇ ਅੰਗੂਰਾਂ ਦਾ ਮੰਡੀਕਰਨ ਨਹੀਂ ਹੁੰਦਾ ਤੇ ਉਹ ਉਹਦੀ ਸ਼ਰਾਬ ਤਿਆਰ ਕਰਦੇ ਆ। ਹੁਣ ਸ਼ਰਾਬ ਜਿਹੜੀ ਆ, ਝੁੱਡੂਆ ਤੈਨੂੰ ਨਹੀਂ ਪਤਾ, ਪੜ੍ਹੇ ਲਿਖੇ ਬੰਦੇ ਦੀ ਪਹਿਲਾਂ ਸਲਾਹ ਲੈ ਲਈਦੀ ਗੱਲ ਕਰਨ ਲੱਗਿਆ। ਜਦੋਂ ਅੰਗੂਰ ਜਿਹੜਾ ਹੁੰਦਾ ਉਹਨੂੰ ਤੋੜਿਆ ਜਾਂਦਾ, ਆਕਸੀਜਨ ਦੇ ਸੰਪਰਕ ਦੇ ਵਿੱਚ ਆਉਂਦਾ, ਉਹਦੇ ਵਿੱਚ ਖਮੀਰ ਪੈਦਾ ਹੁੰਦਾ ਹੈ, ਫਰਮੈਂਟੇਸ਼ਨ ਹੁੰਦੀ ਆ। ਉਹ ਜਿਹੜੇ ਬੈਕਟੀਰੀਆ ਹੁੰਦੇ ਆ ਉਹਨੂੰ ਖਾਂਦੇ ਆ, ਖਾ ਕੇ ਪਾਣੀ ਵੱਖਰਾ ਕਰ ਦਿੰਦੇ, ਅਲਕੋਹਲ ਵੱਖਰੀ ਕਰ ਦਿੰਦੇ, ਸੋਲਿਡ ਵੱਖਰਾ ਕਰ ਦਿੰਦੇ ਆ। ਫਿਰ ਉਹਨੂੰ ਨਿਤਾਰਿਆ ਜਾਂਦਾ ਬਾਰ-ਬਾਰ। ਨਿਤਾਰਨ ਤੋਂ ਬਾਅਦ ਦੇ ਵਿੱਚ ਉਹਨੂੰ ਸਟੋਰ ਕਰਕੇ ਰੱਖਿਆ ਜਾਂਦਾ, ਉਹਦੇ ਵਿੱਚ ਨਸ਼ਾ ਪੈਦਾ ਹੋ ਜਾਂਦਾ। ਜੇ ਉਹਨੂੰ ਅੱਗ ਡਾਹੀ ਜਾਵੇ ਥੱਲੇ ਤੇ ਅਲਕੋਹਲ ਜਿਹੜੀ ਹੁੰਦੀ ਆ ਉਹ ਵਿੱਚੋਂ ਵੈਪੋਰਾਈਜ਼ ਹੋ ਕੇ ਉੱਡਦੀ ਆ। ਉਹਨੂੰ ਫਿਰ ਠੰਡਾ ਕਰਕੇ ਉਹਨੂੰ ਪਾਣੀ 'ਚ ਤਬਦੀਲ ਜਦੋਂ ਠੰਡਾ ਕੀਤਾ ਜਾਂਦਾ ਤੇ ਅਲਕੋਹਲ ਇਕੱਠੀ ਹੋ ਜਾਂਦੀ ਆ ਕੇ ਥੱਲੇ, ਉਹ ਹੁੰਦੀ ਆ ਵਿਸਕੀ। ਤੇ ਜੇ ਇਦਾਂ ਹੀ ਰਹਿਣ ਦਈਏ ਤੇ ਇਹ ਬਣਦੀ ਵਾਈਨ। ਜੇ ਵਾਈਨ ਨੂੰ ਵੀ ਇਦਾਂ ਹੀ ਪਿਆ ਰਹਿਣ ਦਈਏ ਤੇ ਉਹ ਬਣਦਾ ਸਿਰਕਾ, ਸਾਲਾਂ ਬੱਧੀ ਜੇ ਪਿਆ ਰਹਿਣ ਦਈਏ ਤੇ। ਵਾਈਨ ਦੇ ਵਿੱਚ ਜਿਹੜਾ ਵਾ ਤਿੰਨ ਗੁਣਾ ਘੱਟ ਨਸ਼ਾ ਹੁੰਦਾ ਸ਼ਰਾਬ ਦੇ ਨਾਲੋਂ, ਵਿਸਕੀ ਦੇ ਨਾਲੋਂ, ਰਮ ਨਾਲੋਂ, ਵੋਡਕਾ ਨਾਲੋਂ।
ਤੇ ਵਾਈਨ ਦੇ ਵਿੱਚ ਵੀ ਨਸ਼ਾ ਹੁੰਦਾ। ਫਿਰ ਜਿਹੜੀ ਬਾਈਬਲ ਦੇ ਵਿੱਚ ਗੱਲ ਕੀਤੀ ਗਈ ਆ, ਜਿਹੜੀ ਮੱਤੀ ਛੱਬੀ ਦੀ ਉਨੱਤੀ ਦੇ ਵਿੱਚ ਗੱਲ ਕੀਤੀ ਗਈ ਆ ਤੇ ਜਾਂ ਮਰਕਸ ਚੌਦਾਂ ਦੀ ਸਤਾਰਾਂ 'ਚ ਗੱਲ ਕੀਤੀ ਗਈ ਆ, ਯੂਹੰਨਾ ਲੂਕਾ 'ਚ ਵੀ ਜਿਹੜੀ ਗੱਲ ਕੀਤੀ ਗਈ, ਉੱਥੇ ਫਰੂਟ ਆਫ ਵਾਈਨ ਦੀ ਗੱਲ ਕੀਤੀ ਗਈ ਆ, ਦਾਖਰਸ ਦੀ। ਨਸ਼ਾ ਦਾਖਰਸ 'ਚ ਵੀ ਹੁੰਦਾ। ਤੇ ਜਿਹੜੀ ਕੀਤੀ ਗਈ ਆ ਨੂਹ ਦੇ ਚੈਪਟਰ 'ਚ ਗੱਲ ਜਾਂ ਲੂਤ ਵਾਲੇ ਚੈਪਟਰ 'ਚ ਗੱਲ ਜਾਂ ਯੂਹੰਨਾ ਦੋ ਦੇ ਵਿੱਚ ਗੱਲ, ਉੱਥੇ ਪੱਕੀ ਵਾਈਨ ਦੀ ਗੱਲ ਕੀਤੀ ਗਈ ਹੈ, ਸ਼ਰਾਬ ਦੀ ਗੱਲ ਕੀਤੀ ਗਈ ਆ। ਆਏ ਗਏ ਨੂੰ ਸ਼ਰਾਬ ਪਿਆਈ ਜਾਂਦੀ ਸੀ। ਹੁਣ ਤੂੰ ਕਿਸੇ ਦੀ ਬਰਾਤ 'ਚ ਗਿਆ ਹੋਵੇਂ, ਅੱਵਲ ਤੇ ਤੈਨੂੰ ਕੋਈ ਸੱਦਦਾ ਹੀ ਨਹੀਂ ਹੋਣਾ, ਤੇ ਉੱਥੇ ਕਿਸੇ ਦਾ ਕੋਲਡ ਡਰਿੰਕ ਖਤਮ ਹੋ ਜਾਏ, ਉਹ ਬਰਾਤੀਆਂ ਨੂੰ ਕਹਿਣਗੇ ਵੀ ਸਾਡੀ ਕੋਲਡ ਡਰਿੰਕ ਖਤਮ ਹੋ ਗਈ ਹੈ, ਸਾਨੂੰ ਕੋਲਡ ਡਰਿੰਕ ਲਿਆ ਕੇ ਦਿਓ? ਅੰਗੂਰਾਂ ਦੇ ਬਾਗ ਆਪਣੇ ਹੁੰਦੇ ਨੇ, ਜਿਹੜਾ ਮਰਜ਼ੀ ਲਿਆ ਕੇ ਜੂਸ ਕੱਢ ਕੇ ਵਰਤਾ ਦਿੰਦਾ। ਜੇ ਇਕੱਲਾ ਅੰਗੂਰਾਂ ਦਾ ਜੂਸ ਹੀ ਵਰਤਾਉਣਾ ਸੀ ਤੇ ਮਾੜਾ ਮੋਟਾ ਦਿਮਾਗ ਵੀ ਵਰਤ ਲਈਦਾ ਹੁੰਦਾ। ਅੱਛਾ, ਤੇ ਹੁਣ ਨਾ ਕਿਸੇ ਨੂੰ ਕਹੀਂ ਵੀ ਅੰਗਰੇਜ਼ੀ ਦੀ ਬਾਈਬਲ ਖੋਲੋ, ਤੇ ਅੰਗਰੇਜ਼ੀ ਦੀ ਬਾਈਬਲ ਦੇ ਵਿੱਚ ਜ- ਜਿਹੜਾ ਲਿਖਿਆ ਹੋਣਾ ਉਹ ਵੈਨ ਦਾ ਰੂਲਰ, ਜਿਹੜਾ ਨੌਂ ਦੇ ਵਿੱਚ ਲਿਖਿਆ ਹੋਣਾ, ਨੌਵੀਂ ਆਇਤ ਦੇ ਵਿੱਚ, "When the ruler of the feast had tasted the water that was made wine", ਕਿ ਜਦੋਂ ਪ੍ਰਧਾਨ ਨੇ ਉਹਨੂੰ ਟੇਸਟ ਕਰਕੇ ਦੇਖਿਆ ਤਾਂ ਉਹ ਸ਼ਰਾਬ ਬਣ ਚੁੱਕੀ ਸੀ। ਵਾਈਨ ਲਿਖਿਆ, ਵੀ ਦੇ ਵਾਈਨ ਨਹੀਂ ਲਿਖਿਆ, ਡਬਲਯੂ ਦੇ ਆਈ ਲਿਖਿਆ, W I N E wine, and knew not whence it was। ਪਰ ਜਿਹੜੇ ਆ ਵਰਤਾਉਣ ਵਾਲਿਆਂ ਨੂੰ ਪਤਾ ਸੀ ਵੀ ਇਹ ਕੀ ਆ, ਪਰ ਉਹਨੂੰ ਇਹ ਸ਼ਰਾਬ ਦਿਸੀ। ਅੱਗੇ ਜਾ ਕੇ ਉਹਨੇ ਇਹ ਗੱਲ ਕਹੀ, ਕਹਿੰਦਾ, "Every man at the beginning does doth set forth good wine", we starting ਦੇ ਵਿੱਚ ਲੋਕੀ ਪਹਿਲਾਂ ਵਧੀਆ ਸ਼ਰਾਬ ਵਰਤਾਉਂਦੇ ਆ, ਜਦੋਂ ਸਾਰੇ ਸ਼ਰਾਬੀ ਹੋ ਜਾਂਦੇ ਆ ਫਿਰ ਘਟੀਆ ਵਰਤਾਉਣੀ ਸ਼ੁਰੂ ਕਰ ਦਿੰਦੇ। ਉਹਨੇ ਇਹ ਵੀ ਗੱਲ ਲਿਖੀ ਵਿੱਚ, "And when men have well drunk", ਜਦੋਂ ਜ਼ਿਆਦਾ ਪੀ ਚੁੱਕੇ ਲੋਕੀ ਸ਼ਰਾਬੀ ਹੋ ਜਾਂਦੇ ਨੇ, "then that which it worse is worse, but thou hast kept the good wine until now"। ਤੁਸੀਂ ਹੁਣ ਤੱਕ ਵਧੀਆ ਸ਼ਰਾਬ ਕਿਉਂ ਲੁਕੋ ਕੇ ਰੱਖੀ? ਇਹ ਪ੍ਰਧਾਨ ਨੇ ਉੱਥੇ ਕਿਹਾ। ਤੇ ਫਿਰ ਮਤਲਬ ਇਹ ਜਿਹੜਾ ਗਲੀਲ ਦੇ ਕਾਨਾ 'ਚ ਤੂੰ ਕਹਿੰਦਾ ਸੀ ਸ਼ਰਾਬ ਨਹੀਂ ਬਣੀ, ਨਾਲੇ ਤੇਰੇ ਸ਼ਬਦਾਂ ਦੇ ਅਨੁਸਾਰ ਜੇ ਸ਼ਰਾਬ ਦਾ ਕਿਸੇ ਪਾਵਰ ਦੇ ਨਾਲ ਪਾਣੀ ਦਾ ਰੰਗ ਬਦਲਿਆ ਜਾ ਸਕਦਾ, ਪਾਣੀ ਦਾ ਸਵਾਦ ਬਦਲਿਆ ਜਾ ਸਕਦਾ, ਉਹਨੂੰ ਦਾਖਰਸ 'ਚ ਬਦਲਿਆ ਜਾ ਸਕਦਾ, ਤੇ ਉਹਨੂੰ ਸ਼ਰਾਬ 'ਚ ਕਿਉਂ ਨਹੀਂ ਬਦਲਿਆ ਜਾ ਸਕਦਾ? ਜੇ ਦੋ ਕੰਮ ਹੋ ਸਕਦੇ ਤੇ ਤੀਜਾ ਕਿਉਂ ਨਹੀਂ ਹੋ ਸਕਦਾ? ਤੇ ਹੁਣ ਦੂਜੀ ਗੱਲ ਸੁਣ ਲੈ, ਜਿਹੜਾ ਦੂਜਾ ਚੈਪਟਰ ਸੀ ਹਾਮ ਵਾਲਾ, ਉਹਦੇ ਵਿੱਚ ਵੀ ਸ਼ਰਾਬ ਲਿਖੀ ਆ। ਉਹਦੇ 'ਚ ਲਿਖਿਆ, "And he drank of the wine and was drunken"। ਇੱਕੀਵੀਂ ਆਇਤ ਦੇ ਵਿੱਚ, ਜੈਨਸਿਸ ਨੌਂ ਉੱਨੀ ਦੀ ਤੇਈ ਜਿਹੜੀ ਆ, ਉੱਨੀ ਦੀ ਇੱਕੀ ਦੇ ਵਿੱਚ ਲਿਖਿਆ, ਜੈਨਸਿਸ ਉਤਪਤ ਨੂੰ ਕਹਿੰਦੇ ਆ, ਪੁੱਛ ਲਈ ਕਿਸੇ ਨੂੰ ਅਨਪੜ੍ਹਾ।
And he drank of the wine, ਵੀ ਜਦੋਂ ਉਹਨੇ ਸ਼ਰਾਬ ਪੀ ਲਈ, ਐਂਡ ਵਾਸ ਡਰੰਕਨ, ਅਤੇ ਸ਼ਰਾਬੀ ਹੋ ਗਿਆ, and he was uncovered with in his tent, ਤੇ ਨੰਗਾ ਹੋ ਕੇ ਆਪਣੇ ਟੈਂਟ ਦੇ ਵਿੱਚ ਪੈ ਗਿਆ। ਸ਼ਰਾਬੀ ਹੋ ਕੇ ਉਹਨੂੰ ਕੋਈ ਸੁੱਧ ਬੁੱਧ ਨਹੀਂ ਰਹੀ। ਤੇ ਇਹ ਸ਼ਰਾਬ ਪੀਤੀ ਸੀ ਤੇ ਤਾਂ ਹੀ ਉਹ ਸ਼ਰਾਬੀ ਹੋਇਆ। ਨੰਗਾ ਹੋ ਕੇ ਪਿਆ, ਉਹਨੂੰ ਨਹੀਂ ਪਤਾ ਮੇਰੇ ਧੀਆਂ ਪੁੱਤ ਲਾਗੇ ਘੁੰਮਦੇ ਆ। ਛੋਟੇ ਮੁੰਡੇ ਨੇ ਜਾ ਕੇ ਵੱਡਿਆਂ ਨੂੰ ਰੌਲੀ ਪਾਈ, ਉਹ ਨੰਗਾ ਹੋ ਕੇ ਅੰਦਰ ਪਿਆ, ਉਹਨੂੰ ਸਾਂਭੋ ਜਾ ਕੇ। ਉਹਨਾਂ ਨੇ ਜਾ ਕੇ ਢੱਕਿਆ। ਤੇ ਜੇ ਉਹਨੇ ਫਿਰ ਕੁਛ ਕੁਛ ਨਹੀਂ ਸੀ ਕੀਤਾ ਤੇ ਉਹਨਾਂ ਨੇ ਫਿਰ ਸ਼ਰਾਬ ਕਿਉਂ ਦਿੱਤਾ ਉਹਨੂੰ, ਨੂਹ ਨੂੰ, ਇਹ ਹਾਮ ਨੂੰ ਨੂਹ ਨੇ? ਫੇਰ ਆ ਜਾ ਦੂਜੀ ਗੱਲ ਤੇ, ਲੂਤ ਵਾਲੇ ਚੈਪਟਰ ਤੇ ਆ ਜਾ। ਉੱਥੇ ਵੀ ਸ਼ਰਾਬ ਦੀ ਗੱਲ ਕੀਤੀ ਗਈ ਹੈ, ਦਾਖਰਸ ਦੀ ਗੱਲ ਨਹੀਂ ਕੀਤੀ ਗਈ। ਜਦੋਂ ਉਹਨਾਂ ਨੇ ਆਖਿਆ ਬੱਤੀਵੀਂ ਆਇਤ ਦੇ ਵਿੱਚ, "Come, let us make our father drink wine," ਆ ਜਾ ਆਪਣੇ ਪਿਓ ਨੂੰ ਸ਼ਰਾਬ ਪਿਆਈਏ, "and we will lie with him," ਅਤੇ ਉਹਦੇ ਨਾਲ ਸੌਂਈਏ, "that we may preserve seed of our father," ਤੇ ਅਸੀਂ ਆਪਣੇ ਪਿਓ ਤੋਂ ਆਪਣੀ ਅੰਸ਼ ਪੈਦਾ ਕਰੀਏ, ਆਪਣਾ ਬੀ ਬਚਾਈਏ। And they made their father drink wine, ਅਤੇ ਉਹਨਾਂ ਨੇ ਆਪਣੇ ਪਿਓ ਨੂੰ ਸ਼ਰਾਬ ਪਿਆਈ, ਦਾ ਨਾਈਟ, ਰਾਤ ਨੂੰ। And the first born went in, ਅਤੇ ਵੱਡੀ ਜਿਹੜੀ ਸੀ ਉਹ ਲਗਾ- ਅੰਦਰ ਗਈ, and lay with her father, ਅਤੇ ਆਪਣੇ ਪਿਓ ਦੇ ਨਾਲ ਲੇਟ ਗਈ। And he preserve perceived not when she lay down nor when she arose, ਪਰ ਉਹਨੂੰ ਨਹੀਂ ਪਤਾ ਲੱਗਾ ਕਦੋਂ ਸੁੱਤੀ ਤੇ ਕਦੋਂ ਉੱਠੀ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ, ਸੈਕਸ ਕਦੇ ਵੀ ਬੇਸੁਰਤੀ ਦੇ ਵਿੱਚ ਬੰਦਾ ਕਰ ਹੀ ਨਹੀਂ ਸਕਦਾ ਜੇ ਉਹਨੇ ਜ਼ਿਆਦਾ ਸ਼ਰਾਬ ਪੀਤੀ ਹੋਵੇ ਤੇ ਉਹਦੀ ਮਰਜ਼ੀ ਸੀ, ਕਿਉਂਕਿ ਮੋਹ, ਸਪਰਸ਼, ਰੂਪ, ਰਸ, ਗੰਧ, ਇਹਨਾਂ ਪੰਜਾਂ ਦੇ ਵਿੱਚੋਂ ਇੱਕ ਮਾਧਿਅਮ ਚਾਹੀਦਾ ਹੁੰਦਾ, ਫਿਰ ਹੀ ਸਾਡੇ ਦਿਮਾਗ ਦੇ ਵਿੱਚ ਟੈਸਟੋਸਟੀਰੋਨ ਹਾਰਮੋਨਸ ਇਨਕਰੀਜ਼ ਹੁੰਦੇ ਆ ਤੇ ਬੰਦੇ ਦੇ ਮਨ 'ਚ ਸੈਕਸ ਪੈਦਾ ਹੁੰਦਾ ਤੇ ਉਹ ਸੈਕਸ ਕਰ ਸਕਦਾ। ਜਿਹੜਾ ਬੰਦਾ ਬੇਹੋਸ਼ ਹੋ ਜਾਏ ਸ਼ਰਾਬ ਪੀ ਕੇ, ਉਹ ਸੈਕਸ ਕਰ ਹੀ ਨਹੀਂ ਸਕਦਾ। ਜੋ ਕੀਤਾ ਉਹਨੇ ਹੋਸ਼ 'ਚ ਕੀਤਾ ਭਾਈ। ਤੇ ਅੱਗੇ ਚੌਂਤੀਵੀਂ ਆਇਤ 'ਚ ਲਿਖਦਾ, "And it came to pass on the morrow that the firstborn said unto the younger," ਵੱਡੀ ਨੇ ਛੋਟੀ ਨੂੰ ਕਿਹਾ, "Behold, I lay yesternight with my father," ਵੀ ਰਾਤੀ ਮੈਂ ਆਪਣੇ ਪਿਓ ਦੇ ਨਾਲ ਸੁੱਤੀ ਸੀ। "Let us make him drink wine this night also," ਅੱਜ ਫੇਰ ਉਹਨੂੰ ਸ਼ਰਾਬ ਪਿਆਈਏ, "and go thou in and lie with him," ਅਤੇ ਤੂੰ ਹੁਣ ਜਾ ਕੇ ਉਹਦੇ ਨਾਲ ਸੌਂ ਜੀਂ, "that we may preserve seed of our father," ਤੇ ਅਸੀਂ ਆਪਣੇ ਪਿਓ ਦਾ ਬੀ ਬਚਾਈਏ, ਆਪਣੀ ਅੰਸ਼ ਬਚਾਈਏ। ਜੇ ਅੰਸ਼ ਬਚਾਉਣ ਦਾ ਸਵਾਲ ਸੀ ਤੇ ਇੱਕ ਕੁੜੀ ਤੋਂ ਨਹੀਂ ਬਚੀ।
ਅੰਸੀ ਬਚਾਉਣੀ ਸੀ, ਇੱਕ ਕੁੜੀ ਜਦ ਨਾਲ ਸੌਂ ਗਈ ਤੇ ਦੂਜੀ ਦਾ ਸੌਣਾ ਜ਼ਰੂਰੀ ਸੀ। And they made their father drink wine that night also. ਤੇ ਉਹਨਾਂ ਨੇ ਅਗਲੇ ਦਿਨ ਫਿਰ ਆਪਣੇ ਪਿਓ ਨੂੰ ਸ਼ਰਾਬ ਪਿਆਈ। ਇੱਥੇ ਵੀ ਵਾਈਨ ਲਿਖਿਆ, W I N E wine. ਤੇ ਹੋਰ ਵੀ ਬੜੀ ਜਗ੍ਹਾ ਜਿਹੜਾ ਲਿਖਿਆ, Ham saw Noah's drunken nakedness and told his brother about it. Ham ਨੇ ਆਪਣੇ ਭਰਾਵਾਂ ਨੂੰ ਜਾ ਕੇ ਦੱਸਿਆ ਕਿ ਮੇਰਾ ਪਿਓ ਸ਼ਰਾਬ ਪੀ ਕੇ ਨੰਗਾ ਹੋ ਕੇ ਪਿਆ ਵੀ ਉਹਨੂੰ ਸਾਂਭੋ ਜਾ ਕੇ। ਹੁਣ ਆ ਜਾ, ਤੁਹਾਡੇ ਤੇ ਕਈਆਂ ਅੰਗਰੇਜ਼ਾਂ ਨੇ ਕਿਤਾਬਾਂ ਲਿਖੀਆਂ, ਉੱਤੇ ਤੇ ਤੁਸੀਂ ਕੋਈ ਕਾਰਵਾਈ ਕਰ ਨਹੀਂ ਸਕੇ। ਉਹ ਤੇ ਕਹਿੰਦੇ ਯਿਸੂ ਮਸੀਹ ਦੀ ਮੌਤ ਹੀ ਨਹੀਂ ਸੀ ਹੋਈ, ਉਹ ਸਿਰਫ ਬੇਹੋਸ਼ ਹੋਇਆ ਸੀ ਤੇ ਉਹਨੂੰ ਲਾਹ ਕੇ ਮਰੀਅਮ ਮਗਦਲੀਨੀ ਲੈ ਗਈ ਤੇ ਉਹ ਕਸ਼ਮੀਰ ਦੇ ਵਿੱਚ ਰਿਹਾ। ਉਹ ਤੈਨੂੰ ਮੈਂ ਉਹਦਾ ਸਬੂਤ ਦੇਣਾ, ਆਹ ਦੇਖ, ਆ ਫੜ ਸਬੂਤ ਉਹਦਾ। ਉਹਨੇ ਕਿਤਾਬ ਲਿਖੀ ਆ ਦੂਜੇ ਨੇ, ਅੰਗਰੇਜ਼ ਨੇ, ਅੰਗਰੇਜ਼ ਨੇ ਕਿਤਾਬ ਲਿਖੀ ਆ, ਰੂਲਰ ਕਰਸਟਨ ਨੇ। ਆਹ ਦੇਖ ਲੈ, Jesus lives in India, Holger Kersten, Holger Holger Kersten ਨੇ ਕਿਤਾਬ ਲਿਖੀ ਕਿ ਜੀਸਸ ਮਸੀਹ ਨੇ ਆਪਣਾ ਜੀਵਨ ਜਿਹੜਾ ਸੀ ਉਹ ਇੰਡੀਆ 'ਚ ਬਤੀਤ ਕੀਤਾ ਜਾ ਕੇ ਤੇ ਉਹਦੀ ਸੰਤਾਨ ਵੀ ਹੋਈ। ਹੁਣ ਤੂੰ ਕਹਿੰਦਾ ਵਾ ਯਿਸੂ ਮਸੀਹ ਜਿਹੜਾ ਵਾ ਤੁਹਾਡੇ ਸ਼ੈਤਾਨ ਆ, ਵੀਡੀਓ 'ਚ ਵੀ ਤੂੰ ਸ਼ੈਤਾਨ ਦਾ ਪੁਜਾਰੀ, ਸ਼ੈਤਾਨ ਦਾ ਪੁਜਾਰੀ ਕਹੀ ਜਾਂਦਾ। ਓਏ ਕੀ ਨਾਂ ਉਹਦਾ, ਲੂਸੀਫਰ ਦਿਆ ਬੱਚਿਆ, ਬਾਲ ਜਬੂਲ ਦਿਆ ਪੁਜਾਰੀਆ, ਤੂੰ ਸਾਨੂੰ ਗਲਤ ਦੱਸਦਾ, ਸ਼ੈਤਾਨ ਦੇ ਪੁਜਾਰੀ ਦੱਸਦਾ, ਤੂੰ ਖੁਦ ਸ਼ੈਤਾਨ ਦਾ ਪੁਜਾਰੀ ਹੈ ਬਾਲ ਜਬੂਲ ਦਾ। ਤੂੰ ਕਹਿੰਦਾ ਵਾ ਯਿਸੂ ਮਸੀਹ ਖਿੱਚੀ ਜਾਂਦਾ, ਤੁਹਾਡੇ ਪਾਵਰ ਹੈ ਨਹੀਂ ਖਿੱਚਣ ਦੀ ਤੁਹਾਡੇ ਗੁਰੂਆਂ 'ਚ। ਯਿਸੂ ਮਸੀਹ ਨਹੀਂ ਖਿੱਚਦਾ, ਕਨਵੈਂਟ ਸਕੂਲਾਂ ਦੀਆਂ ਫੀਸਾਂ ਜਿਹੜੀਆਂ ਮਾਫ ਹੁੰਦੀਆਂ ਉਹ ਖਿੱਚਦੀਆਂ, ਜਿਹੜੇ ਘਰ ਬਣਾ ਕੇ ਦਿੱਤੇ ਜਾਂਦੇ ਉਹ ਖਿੱਚਦੇ ਆ। ਆ ਜਿਹੜਾ ਮੇਰੇ ਜਸ ਗੱਡੀ ਲੈਤੀ ਜੱਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ, ਉਹਨੂੰ ਗੱਡੀ ਲੈ ਕੇ ਦਿੱਤੀ ਨਰੂਲੇ ਨੇ ਵੀ ਗਾਹਕ ਲਿਆਵੇ ਵੱਧ ਤੋਂ ਵੱਧ ਮੇਰੇ ਘੇਰ ਘੇਰ ਕੇ। ਇਹ ਚੀਜ਼ਾਂ ਖਿੱਚਦੀਆਂ, ਪੈਸਾ ਖਿੱਚਦਾ ਪੈਸਾ। ਜਾਂ ਕ੍ਰਿਸਚਨ ਗਰੀਬ ਲੋਕ ਬਣਦੇ ਤੇਰੇ ਵਰਗੇ ਲੋਕਾਂ ਦੇ ਪੱਠੇ ਨਾ ਪਾਉਣੇ ਪੈਣ, ਤੇ ਜਾਂ ਫਿਰ ਮਾਨਸਿਕ ਰੋਗੀ ਜਾਂਦੇ ਉੱਥੇ, ਦਿਮਾਗ ਵਾਲਾ ਕੋਈ ਬੰਦਾ ਨਹੀਂ ਜਾਂਦਾ। ਜੇ ਐਡੀ ਤੁਹਾਡੇ 'ਚ ਜਾਨ ਆ, ਇਹਨੇ ਸਪੈਸ਼ਲ ਆਰਡਰ ਕੀਤਾ ਵਾ ਨਰੂਲੇ ਨੇ ਵੀ ਸਾਰੇ ਦੁਆ ਕਰੋ ਵੀ ਇਹਨੂੰ ਪ੍ਰਭੂ ਸਜ਼ਾ ਦੇਵੇ, ਇਹ ਮਰ ਜਾਵੇ ਬੰਦਾ। ਮੈਂ ਤੇ ਹੁਣ ਤੱਕ ਚੜ੍ਹਦੀ ਕਲਾ 'ਚ, ਮੈਨੂੰ ਕੁਝ ਨਹੀਂ ਹੋਇਆ। ਦੂਜੀ ਗੱਲ ਤੂੰ ਕਹਿੰਦਾ ਜੀ ਮੰਗ ਖਾਣੇ ਆ ਫਲਾਨ ਢੀਂਗ ਆ, ਤੂੰ ਆਪਣੇ ਪਿਓ ਦਾ ਪੁੱਤ ਨਹੀਂ ਜੇ ਸਾਬਤ ਨਾ ਕਰ ਸਕੇ ਵੀ ਅੱਜ ਤੱਕ ਇੱਕ ਰੁਪਈਆ ਵੀ ਕਿਸੇ ਕੋਲ ਮੰਗਿਆ ਹੋਏ ਗੁਰਪ੍ਰੀਤ ਸਿੰਘ ਚੀਮੇ ਨੇ। ਔਰ ਮੇਰੀ ਲਿਸਟ ਚੈੱਕ ਕਰੀ ਆ ਕੇ ਮੇਰੇ ਫੋਨ ਦੀ, ਕਹਿ ਤੇ ਮੈਂ ਤੈਨੂੰ ਪਾ ਦੂੰਗਾ ਓਕੇ ਕ੍ਰੈਡਿਟ। ਘੱਟੋ ਘੱਟ ਤੀਹ ਬੰਦਿਆਂ ਨੂੰ ਪੈਸੇ ਦਿੱਤੇ, ਅੱਜ ਤੱਕ ਵਾਪਸ ਨਹੀਂ ਲਏ। ਜਿੰਨੇ ਲੇਬਰ ਵਾਲੇ ਕੰਮ ਕਰਦੇ ਮੇਰੇ, ਚਾਹੇ ਭਈਏ ਚਾਹੇ ਕੁਛ ਵੀ, ਲੋੜ ਪੈਣ ਤੇ ਸਾਰੇ ਮੇਰੇ ਕੋਲ ਪੈਸੇ ਮੰਗਦੇ ਆ। ਜੇ ਕਿਸੇ ਦਾ ਕੋਈ ਧੀ ਪੁੱਤ ਬਿਮਾਰ ਆ, ਬਾਬਾ ਜੀ ਦਿਓ ਪੈਸੇ, ਦਵਾਈ ਲੈਣੀ ਬੱਚਿਆਂ ਲਈ। ਅੱਜ ਤੱਕ ਇੱਕ ਰੁਪਈਆ ਨਹੀਂ ਕਿਸੇ ਤੋਂ ਲਿਆ ਮੈਂ, ਤੇ ਨਾ ਮੈਂ ਮੰਗਦਾ ਪੈਸਾ ਕਿਸੇ ਤੋਂ।
ਤੂੰ ਸਾਨੂੰ ਕਹੀ ਜਾਂਦਾ ਭੰਗ ਪੀਣਾ, ਭੰਗ ਦੇ ਕਰਕੇ ਤੇ ਮੇਰੀ ਨਿਹੰਗ ਸਿੰਘਾਂ ਨਾਲ ਲੜਾਈ ਹੋਈ ਕਈ ਵਾਰੀ। ਜੰਗਾਂ ਯੁੱਧਾਂ ਦੇ ਟਾਈਮ ਤੇ ਭੰਗ ਪੀਣੀ ਜਾਇਜ਼ ਸੀ, ਹੁਣ ਨਹੀਂ, ਕਿਉਂਕਿ ਜਿਹੜਾ ਕੈਨਾਬਿਸ ਆਇਲ ਹੁੰਦਾ ਇਹ ਪੇਨ ਕਿਲਰ ਹੁੰਦਾ ਜਿਹੜਾ ਭੰਗ ਦੇ ਵਿੱਚ ਹੁੰਦਾ। ਉਹਨਾਂ ਦਿਨਾਂ 'ਚ ਨਿਹੰਗ ਸਿੰਘ ਜ਼ਖਮੀ ਹੁੰਦੇ ਸੀ ਤੇ ਕੋਈ ਦਵਾਈ ਨਹੀਂ ਸੀ ਹੁੰਦੀ, ਇਸ ਕਰਕੇ ਭੰਗ ਦਾ ਸੇਵਨ ਕੀਤਾ ਜਾਂਦਾ ਸੀ, ਨਸ਼ੇ ਦੇ ਕਰਕੇ ਨਹੀਂ। ਤੂੰ ਕਹਿੰਦਾ ਤੁਹਾਡੇ ਗ੍ਰੰਥਾਂ 'ਚ ਲਿਖਿਆ, ਪਹਿਲੇ ਪੰਜ ਗੁਰੂ ਸਾਹਿਬ ਦੀ ਬਾਣੀ ਦਰਜ ਆ, ਪੰਦਰਾਂ ਭਗਤਾਂ ਦੀ ਬਾਣੀ ਦਰਜ ਆ, ਕਬੀਰ ਜੀ, ਫਰੀਦ ਜੀ, ਰਵਿਦਾਸ ਜੀ, ਧੰਨਾ ਜੀ, ਤਰਲੋਚਨ ਜੀ, ਜੈਦੇਵ ਜੀ, ਨਾਮਦੇਵ ਜੀ, ਸਧਨਾ ਜੀ, ਸੈਣ ਜੀ, ਬੇਣੀ ਜੀ, ਪਰਮਾਨੰਦ ਜੀ, ਸੂਰਦਾਸ ਜੀ, ਭੀਖਣ ਜੀ, ਪੀਪਾ ਜੀ। ਇੱਕ ਦਾ ਵੀ ਕਿਸੇ ਜੀਵਨ 'ਚ ਕੋਈ ਪੁਆਇੰਟ ਗਲਤ ਦੱਸ ਦੇ ਮੈਨੂੰ। ਤੇ ਬਾਕੀ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਆ, ਸੱਤਾ ਜੀ, ਬਲਵੰਡ ਜੀ, ਸੁੰਦਰ ਜੀ। ਕਿਸੇ ਇੱਕ ਦੇ ਜੀਵਨ ਦਾ ਵੀ ਇੱਕ ਨੈਗੇਟਿਵ ਪੱਖ ਮੈਨੂੰ ਲੱਭ ਕੇ ਦੱਸ ਦੇ, ਤੈਨੂੰ ਮੈਂ ਮੰਨ ਜੂੰਗਾ। ਗਿਆਰਾਂ ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ, ਹਰੀਬੰਸ ਜੀ, ਬੱਲ ਜੀ, ਮਥੁਰਾ ਜੀ, ਗੰਦ ਜੀ, ਨਲ ਜੀ, ਪਲ ਜੀ, ਸੱਲ ਜੀ, ਭਿੱਖਾ ਜੀ, ਕੀਰਤ ਜੀ, ਜਲਪ ਜੀ, ਕਲਸਾਰ ਜੀ। ਕਿਸੇ ਇੱਕ ਦੇ ਜੀਵਨ ਦਾ ਵੀ ਕੋਈ ਨੈਗੇਟਿਵ ਪੱਖ ਦੱਸ ਦੇ, ਤੈਨੂੰ ਮੈਂ ਮੰਨ ਜੂੰਗਾ। ਸਾਡੇ ਗੁਰੂਆਂ ਦੇ ਖਿਲਾਫ, ਕਿਸੇ ਸਿੱਖ ਦੇ ਖਿਲਾਫ ਜਿਨ੍ਹਾਂ ਦੀ ਬਾਣੀ ਦਰਜ ਹੈ, ਇੱਕ ਪਰਸੈਂਟ ਵੀ ਕੋਈ ਨੈਗੇਟਿਵ ਨਹੀਂ ਹੈਗਾ ਕੁਝ ਵੀ। ਪੜ੍ਹੋ ਗੁਰੂ ਗ੍ਰੰਥ ਸਾਹਿਬ, ਕਰੋ ਗੱਲ ਸਾਡੇ ਨਾਲ, ਕੀ ਲਿਖਿਆ ਗਲਤ? ਵਿਆਹ ਕਰਾਉਣ ਦੀ ਗੱਲ ਕਰਦੇ, ਸਾਡੇ 'ਚ ਪਾਵਰ ਹੈਗੀ ਸੀ ਗੁਰੂ ਜੀ ਉਹਨੇ ਕਰਾਇਆ ਵਿਆਹ, ਤੁਹਾਡੇ 'ਚ ਨਾ ਹੋਏਗੀ ਪਾਵਰ, ਉਹਨੇ ਨਹੀਂ ਕਰਾਇਆ। ਵਿਆਹ ਕਰਾਉਣਾ ਕੋਈ ਮਾੜੀ ਗੱਲ ਨਹੀਂ, ਗ੍ਰਸਤ ਧਰਮ ਸਭ ਤੋਂ ਪਵਿੱਤਰ ਧਰਮ ਹੈ। ਤੁਹਾਡੇ ਹੀ ਇਲਜ਼ਾਮ ਲਾਉਂਦੇ ਆ, ਤੁਹਾਡਿਆਂ ਨੇ ਕਿਤਾਬਾਂ ਲਿਖੀਆਂ ਮਰੀਅਮ ਮਗਦਲੀਨੀ ਬਾਰੇ, ਸਾਡਿਆਂ ਨੇ ਤਾਂ ਕੋਈ ਸਵਾਲ ਨਹੀਂ ਚੁੱਕਿਆ ਯਿਸੂ ਮਸੀਹ ਤੇ, ਤੇ ਨਾ ਹੀ ਅਸੀਂ ਕਦੇ ਯਿਸੂ ਮਸੀਹ ਦੇ ਖਿਲਾਫ ਗਲਤ ਬੋਲੇ ਆ, ਤੇ ਨਾ ਹੀ ਸਾਨੂੰ ਲੋੜ ਆ। ਸਾਡੀ ਲੜਾਈ ਤੇਰੇ ਵਰਗੇ ਪਖੰਡੀਆਂ ਦੇ ਖਿਲਾਫ ਆ। ਤੂੰ ਨਰੇਗਾ ਵਾਲੇ ਇਕੱਠੇ ਕਰਕੇ ਜੱਫੀ ਪਾ ਕੇ ਖੜੇ ਹੋ ਜਾਓ, ਸ਼ੂ ਕਰਕੇ ਡਿੱਗ ਜਾਓ, ਉਹ ਡਿੱਗ ਕੇ ਕਲਾਬਾਜ਼ੀਆਂ ਜਿਹੀਆਂ ਮਾਰਦੇ, ਫਿਰ ਜਨਾਨੀਆਂ ਨੂੰ ਕਹਿਣਾ ਜੱਫੀ ਪਾ ਕੇ ਖੜੀਆਂ ਹੋ ਜਾਓ, ਉਹ ਤੇਰੇ ਹੱਥ ਮਾਰਨ ਤੋਂ ਪਹਿਲਾਂ ਹੀ ਡਿੱਗ ਪਈਆਂ, ਮੁੜ ਕੇ ਉਹ ਵੀ ਹੱਸਣ ਲੱਗ ਪਈਆਂ, ਤੂੰ ਵੀ ਹੱਸਣ ਲੱਗ ਪਿਆ। ਤੇ ਉਹ ਝੁੱਡੂਆ, ਤੈਨੂੰ ਐਡਾ ਨਹੀਂ ਤੇਰਾ ਦਿਮਾਗ ਵੀ ਜੇ ਮੇਰੇ ਕੋਲ ਵੀਡੀਓ ਸਹੀ ਨਹੀਂ ਬਣੀ ਤਾਂ ਮੈਂ ਨਾ ਪੋਸਟ ਕਰਾਂ, ਤੂੰ ਵੀਡੀਓ ਪੋਸਟ ਕਰਤੀ ਚੁੱਕ ਕੇ ਆਪਣੀ ਹੋਈ, ਜਿਹਦੇ 'ਚ ਜਨਾਨੀਆਂ ਦਾ ਹਾਸਾ ਨਿਕਲਿਆ ਵੀ ਉਹ ਤੇਰੇ ਹੱਥ ਮਾਰਨ ਤੋਂ ਪਹਿਲਾਂ ਹੀ ਡਿੱਗ ਪਈਆਂ। ਪ੍ਰੈਕਟਿਸ ਚੰਗੀ ਤਰ੍ਹਾਂ ਡਿੱਗਣ ਦੀ ਕੀਤੀ ਨਹੀਂ ਸੀ। ਨਰੂਲੇ ਦੀ ਵੀਡੀਓ ਵਾਇਰਲ ਹੋਈ, ਕੌਣ ਗਿਰੇਗਾ? ਮੈਂ ਗਿਰੂੰਗਾ। ਅੱਛਾ, ਜਹਾਂ ਗਿਰਨਾ ਵਹਾਂ ਕੈਮਰਾ ਅੱਛੇ ਸੇ ਲਗਾਨਾ। ਇਹ ਡਿੱਗਣ ਦੀ ਪ੍ਰੈਕਟਿਸ ਕਰਾਈ ਜਾਂਦੀ ਪਹਿਲਾਂ। ਮੈਂ ਨਰੂਲੇ ਦੇ ਖੁਦ ਕਈ ਵਾਰੀ ਖੜਾ ਹੋ ਕੇ ਦੇਖਿਆ, ਮੈਨੂੰ ਉਹਨੇ ਦੋ ਤਿੰਨ ਵਾਰੀ ਹੱਥ ਲਾਇਆ, ਮੈਂ ਨਹੀਂ ਡਿੱਗਿਆ। ਮੇਰੇ ਉਹਨੇ ਢਿੱਡ 'ਚ ਹੱਥ ਮਾਰਿਆ ਦੋ ਤਿੰਨ ਵਾਰੀ ਵੀ ਸ਼ਾਇਦ ਡਿੱਗ ਜਾਊਗਾ, ਤੇ ਮੈਂ ਤਾਂ ਵੀ ਨਹੀਂ ਡਿੱਗਿਆ। ਹੁਣ ਉਹ ਇੰਨੀਆਂ ਦੁਆਵਾਂ ਕਰਨ ਡਿਆ ਮੇਰੇ ਖਿਲਾਫ, ਮੈਨੂੰ ਤਾਂ ਕੁਝ ਹੋਇਆ ਨਹੀਂ, ਕਿਉਂਕਿ ਹੈ ਹੀ ਕੁਝ ਨਹੀਂ ਇਹਨਾਂ ਦੇ ਕੋਲ। ਜਿਹੜੇ ਲੋਕੀ ਜ਼ਿਆਦਾ ਸ਼ਰਧਾਵਾਨ ਹੋ ਕੇ ਜਾਂਦੇ ਆ, ਇਹ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ ਤੇ ਪਕੜ ਕਰ ਲੈਂਦੇ, ਹਿਪਨੋਟਾਈਜ਼ ਕਰ ਲੈਂਦੇ ਆ। ਇਹ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ ਨੂੰ ਕਮਾਂਡ ਦਿੰਦੇ ਆ। ਸਬਕੌਂਸ਼ੀਅਸ ਮਾਈਂਡ ਰਸਾਇਣ ਪੈਦਾ ਕਰਦਾ, ਹਾਰਮੋਨਸ ਪੈਦਾ ਕਰਦਾ ਸਰੀਰ ਦੇ ਵਿੱਚ, ਉਹ ਬਿਮਾਰੀ ਠੀਕ ਹੋ ਜਾਂਦੀ ਆ। ਇਹ ਵਿਗਿਆਨ ਆ, ਇਹ ਬੜੇ ਲੋਕ ਜਾਣਦੇ ਆ ਕਲਾ। ਥੋੜੀ ਬਹੁਤੀ ਮੈਨੂੰ ਆਉਂਦੀ, ਮੈਂ ਖੁਦ ਕਲਾਸਾਂ ਲਾਉਣੀਆਂ ਸ਼ੁਰੂ ਕਰਨੀਆਂ ਜਰਾ ਕਿ ਮੈਨੂੰ ਪੂਰੀ ਤਰ੍ਹਾਂ ਜਰਾ ਕਿ ਵਿੱਦਿਆ ਜਿਹੜੀ ਹੈ ਇੱਥੇ ਕਰ ਲੈਂਦੇ ਹੋ ਮੈਨੂੰ ਜਰਾ ਕਿ ਇਹਦਾ ਰਿਹਰਸਲ। ਹੁਣ ਤੁਹਾਨੂੰ ਮੈਂ ਵੀ ਸੁੱਟ ਸੁੱਟ ਕੇ ਦੱਸੂ ਕਰੂੰਗਾ, ਚੈਲੰਜ ਕਰਕੇ ਤੈਨੂੰ ਆਖਾਂਗਾ, ਹੁਣ ਤੂੰ ਵੀ ਸੁੱਟ ਕੇ ਦੱਸ ਤੇ ਮੈਂ ਵੀ ਸੁੱਟ ਕੇ ਦੱਸਦਾ। ਬੰਦੇ ਬਾਹਰੋਂ ਫੜਾਂਗੇ, ਨਰੇਗਾ ਵਾਲੇ ਨਹੀਂ ਫੜਦੇ ਤੇਰੇ ਵਾਂਗੂ। ਤੇ ਬਾਕੀ ਜਿਹੜੀ ਆ, ਜੇ ਤੂੰ ਇਹ ਸਾਬਤ ਨਾ ਨਾ ਕੀਤਾ, ਜਿੱਥੇ ਮਰਜ਼ੀ ਆ ਜੀ, ਆ ਕੇ ਮੇਰਾ ਟੈਸਟ ਕਰਾ ਲਈ, ਆ ਕੇ ਡੋਪ ਟੈਸਟ। ਜੇ ਤੂੰ ਭੰਗ ਤੇ ਅਫੀਮ ਸਾਬਤ ਕਰ ਜੇ, ਮੈਂ ਆਜੂ ਤੇਰੇ ਧਰਮ 'ਚ। ਜੇ ਨਹੀਂ ਸਾਬਤ ਹੋਇਆ, ਤੈਨੂੰ ਸਿੱਖ ਬਣਨਾ ਪੈਣਾ, ਅੰਮ੍ਰਿਤ ਛਕਣਾ ਪੈਣਾ ਫਿਰ ਤੈਨੂੰ। ਤੂੰ ਕਹਿੰਦਾ ਦਾੜੀਆਂ ਕਟਾ ਕੇ ਪਾਸਟਰ ਬਣ ਜਾਓ। ਸਾਡੇ ਗੁਰੂ ਨੇ ਸਾਨੂੰ ਬੜਾ ਕੁਝ ਦਿੱਤਾ। ਸਾਡੇ 'ਚ ਇੰਨੀ ਹਿੰਮਤ ਹੈ ਨਹੀਂ ਆਪਣਾ ਜ਼ਮੀਰ ਵੇਚ ਦਈਏ, ਆਪਣਾ ਧਰਮ ਵੇਚ ਦਈਏ, ਇੰਨੀ ਹਿੰਮਤ ਹੈ ਨਹੀਂ ਸਾਡੇ 'ਚ। ਤੇ ਬਾਕੀ ਤੂੰ ਮਾਂਜਾ ਲਾਉਣ ਦੀ ਗੱਲ ਕਰਦਾ, ਜੇ ਪਿਓ ਦਾ ਪੁੱਤ ਲੋਕਾਂ ਦੇ ਪੁੱਤ ਮਰਵਾਉਣ ਦੀ ਗੱਲ ਕਰਦਾ, ਸਿੱਧਾ ਦੋ ਹੱਥ ਕਰ ਮੇਰੇ ਨਾਲ ਆ ਕੇ। ਜੇ ਤੂੰ ਤਿੰਨ ਮਿੰਟ ਮੇਰੇ ਅੱਗੇ ਟਿਕ ਗਿਆ ਨਾ, ਜੋ ਕਹੇਗਾ ਮੈਂ ਕਰਨ ਨੂੰ ਤਿਆਰ ਹਾਂ। ਚਾਹੇ ਸੋਟੀ ਫੜ ਲਈ, ਚਾਹੇ ਕਿਰਪਾਨ ਫੜ ਲਈ, ਚਾਹੇ ਫ੍ਰੀ ਸਟਾਈਲ ਆ ਜੀ, ਚਾਹੇ ਕਿੱਕ ਬਾਕਸਿੰਗ, ਚਾਹੇ ਬਾਕਸਿੰਗ, ਚਾਹੇ ਕਰਾਟੇ, ਚਾਹੇ ਤਾਈਕਵਾਂਡੋ, ਚਾਹੇ ਗੋਜਰੀਓ, ਜਿਹੜੇ ਮਰਜ਼ੀ ਵਿੱਦਿਆ ਚ ਆ ਜੀ, ਚੈਲੰਜ ਕਰਦੀ। ਸਾਰੀਆਂ ਵਿੱਦਿਆ ਆਉਂਦੀਆਂ ਮੈਨੂੰ। ਨੈਸ਼ਨਲ ਲੈਵਲ ਸਿਲੈਕਟ ਹੋਇਆ ਮੈਂ ਬਾਕਸਿੰਗ ਦੇ ਵਿੱਚ, ਸਟੇਟ ਲੈਵਲ ਬਾਕਸਿੰਗ ਖੇਡਿਆ ਮੈਂ ਦੋ ਵਾਰੀ। ਜੇ ਤੂੰ ਤਿੰਨ ਮਿੰਟ ਕੱਢ ਜਾਏਗਾ ਨਾ ਮੇਰੇ ਅੱਗੇ, ਤੇ ਤੇਰੇ ਮੈਂ ਸ਼ਰਤ ਮੰਨਣ ਨੂੰ ਤਿਆਰ ਹਾਂ ਜਿਹੜੀ ਕਹੇਗਾ। ਟਾਈਮ ਰੱਖ, ਕਿੱਥੇ ਰੱਖਣਾ ਤੇਰੀ ਮੈਂ ਵੇਖਾਂ ਮਰਦਾਨਗੀ ਵੱਡੇ ਦੀ। ਲੋਕਾਂ ਦੇ ਪੁੱਤ ਮਰਵਾਉਣ ਦੀ ਗੱਲ ਕਰਦਾ, ਸੇਵਾਦਾਰਾਂ ਚ ਮਾਂਜੀ ਰਿਵਾਜ ਨਹੀਂ ਆ। ਸੇਵਾਦਾਰਾਂ ਨੂੰ ਮਰਵਾਉਣ ਦੀ ਗੱਲ ਕਰਦਾ ਤੇ ਮੇਰੇ ਨਾਲ ਗੱਲ ਕਰ। ਹਾਂ, ਉਹ ਵੀ ਚਾਲ ਉਹਨਾਂ ਦੇ ਲਾ ਲਾ ਲਈ ਤੂੰ ਆਈ ਜਿੰਨੇ ਮਰਜ਼ੀ ਬੰਦੇ ਲੈ ਕੇ। ਤੇਰੀ ਸਾਰੀ ਕਤੀੜ ਜਿਹੜੀ ਲੈ ਕੇ ਆਉਣੀ, ਨਾਲ ਟਰਾਲੀ ਲੈ ਕੇ ਆਈ, ਇੱਕ ਟਰਾਲੀ 'ਚ ਪਾ ਕੇ ਭੇਜੂ ਸਾਰੇ, ਪੈਰਾਂ ਤੇ ਨਹੀਂ ਜਾਣ ਦਿੰਦਾ ਕੋਈ ਵੀ। ਮੈਂ ਮੈਂ ਗੱਤਕਾ ਟੀਚਰ ਹਾਂ, ਮਾਰਸ਼ਲ ਆਰਟ ਦਾ ਟੀਚਰ ਹਾਂ ਮੈਂ, ਕਿਤੇ ਮਾੜਾ ਮੋਟਾ ਨਾ ਸਮਝੀ। ਤੇ ਤੇਰੇ ਪਾਸਟਰ ਨੇ ਜਵਾਬ ਦਿੱਤਾ ਨਰੂਲੇ ਨੇ, ਉਹਨੇ ਪੜ੍ਹ ਕੇ ਜਵਾਬ ਦਿੱਤਾ ਥੱਲਿਓਂ, ਭਾਈ ਲੂਤ ਦੀਆਂ ਕੁੜੀਆਂ ਦੇ ਅੱਗਾ ਮੁੰਡਿਆਂ ਦਾ ਨਾਂ ਇੱਕ ਦਾ ਮੋਆਬ ਤੇ ਇੱਕ ਦਾ ਨਾਂ ਬੇਨਮੀ ਸੀ। ਉਹਨੇ ਪੜ੍ਹ ਕੇ ਜਵਾਬ ਦਿੱਤਾ, ਮੈਨੂੰ ਸਾਰੀ ਜ਼ਬਾਨੀ ਯਾਦ ਆ ਤੁਹਾਡੇ, ਮੈਨੂੰ ਉਹ ਵੀ ਜ਼ਬਾਨੀ ਯਾਦ ਨੇ ਜ਼ਬੂਰ ਵੀ, ਉਤਪਤ ਤੋਂ ਲੈ ਕੇ ਮਲਾਕੀ ਤੱਕ ਤੇ ਮੱਤੀ ਦੀ ਅੰਜੀਲ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ। ਮੱਤੀ ਦੀ ਅੰਜੀਲ, ਯੂਹੰਨਾ ਦੀ ਅੰਜੀਲ, ਮਰਕਸ ਦੀ ਅੰਜੀਲ, ਲੂਕਾ ਦੀ ਅੰਜੀਲ, ਯੂਹੰਨਾ ਦੀ ਪੱਤਰੀ, ਯੂਹੰਨਾ ਦੀ ਦੂਜੀ ਪੱਤਰੀ, ਯੂਹੰਨਾ ਦੀ ਪ੍ਰਕਾਸ਼ ਦੀ ਪੋਥੀ, ਜਿੰਨੇ ਵੀ ਚੈਪਟਰ ਹੈਗੇ ਆ, ਥਲਸਕੁਨੀਆਂ ਤੇ ਮੁਸੀਅਸ, ਫਿਲੋਮੇਨ, ਜਿੰਨੇ ਵੀ ਹੈਗੇ ਆ, ਸਾਰੇ ਮੈਨੂੰ ਯਾਦ ਨੇ ਬਾਈਬਲ। ਮੈਂ ਸਿਰਫ ਇਹ ਗੱਲ ਕਹੀ ਸੀ, ਜਿਹੜੇ ਸਿੱਖ ਉਧਰ ਜਾਂਦੇ ਨੇ, ਉਹ ਉਤਪਤ ਉੱਨੀ ਦੀ ਅਠੱਤੀ ਪੜ੍ਹ ਕੇ ਦੇਖੋ ਪਹਿਲਾਂ, ਦੂਜਾ ਸੈਮੂਅਲ ਗਿਆਰਾਂ ਪੜ੍ਹ ਕੇ ਵੇਖੋ, ਦੂਜਾ ਸੈਮੂਅਲ ਤੇਰਾਂ ਪੜ੍ਹ ਕੇ ਦੇਖੋ, ਯੂਹੰਨਾ ਦੋ ਪੜ੍ਹ ਕੇ ਦੇਖੋ। ਫੇਰ ਜੇ ਤੁਹਾਡੀ ਜ਼ਮੀਰ ਇਜਾਜ਼ਤ ਦਿੰਦੀ ਹੈ ਤੇ ਜਾਓ ਜੀ, ਸਦਕੇ ਜਾਓ। ਪਰ ਤੁਸੀਂ ਪੜ੍ਹਾਉਂਦੇ ਹੀ ਨਹੀਂ ਚਰਚਾਂ ਦੇ ਵਿੱਚ ਇਹ ਚੀਜ਼ਾਂ, ਪਰਦੇ ਪਾਉਂਦੇ ਤੁਸੀਂ। ਤੇ ਤੂੰ ਕਹਿੰਦਾ ਨਾ ਮੈਂ ਸ਼ਰਾਬ ਨੂੰ ਨਹੀਂ ਕਹਿੰਦੇ। ਇੱਕ ਸ਼ਰਾਬੀ ਫਿਲਮ ਦਾ ਡਾਇਲੋਗ ਹੈ, आज इतनी भी मैसर नहीं मैखाने में, जितनी हम छोड़ दिया करते थे पैमाने में। ਮੈਖਾਨਾ ਸ਼ਰਾਬ ਠੇਕੇ ਨੂੰ ਕਹਿੰਦੇ ਆ ਝੁੱਡੂ ਜੀ। ਫਿਰ ਜਿਹੜਾ ਕਹਿੰਦੇ ਆ ਮਧ ਮੈਂ, ਉਹ ਵੀ ਸ਼ਰਾਬ ਨੂੰ ਕਹਿੰਦੇ ਆ। ਇੱਕ ਗਾਣਾ ਵਾ ਪੁਰਾਣਾ ਗਾਣਾ, मस्त मस्त आंखों से छलकाओ ना मदिरा, मधुशाला में ताला ना पड़ जाए, धूप में निकला ना करो रूप की रानी, कहीं गोरा रंग काला ना पड़ जाए। ਇਹਦੀ ਮੈਂ ਉਦਾਹਰਨ ਤਾਂ ਦਿੱਤੀ ਹੈ, ਬਚਪਨ 'ਚ ਸੁਣੇ ਨੇ ਗਾਣੇ। ਮਧੂਸ਼ਾਲਾ ਜਿਹੜੀ ਆ ਠੇਕੇ ਨੂੰ ਕਹਿੰਦੇ ਆ, ਮੈਖਾਨਾ ਠੇਕੇ ਨੂੰ ਕਹਿੰਦੇ ਆ। ਇਹ ਪੰਜਾਬੀ ਦੇ ਅਨੁਵਾਦਕਾਂ ਨੇ ਸ਼ਬਦ ਬਦਲ ਦਿੱਤੇ ਆ ਲੋਕਾਂ 'ਚ ਭੁਲੇਖੇ ਪਾਉਣ ਨੂੰ। ਯਿਸੂ ਮਸੀਹ ਦਾ ਤੁਸੀਂ ਪ੍ਰਚਾਰ, ਸਾਰੇ ਮੇਰੀ ਆਈਡੀ ਤੇ ਬੈਠੇ ਨੈਗੇਟਿਵ ਕਮੈਂਟ ਕਰੀ ਜਾਂਦੇ ਆ। ਇੱਕ ਮੇਰੀ ਚਵਨਪ੍ਰਾਸ਼ ਵਾਲੀ ਵੀਡੀਓ ਕੱਟ ਕੱਟ ਕੇ ਚਲਾਈ ਜਾਂਦੇ ਆ, ਅਹੇ ਜੀ ਫੀਮ ਖਾਂਦਾ ਨਿਹੰਗ, ਫੀਮ ਖਾਂਦਾ ਜੀ ਨਿਹੰਗ, ਫੀਮ ਖਾਂਦਾ। ਫੀਮ ਕੋਈ ਬੱਜਰ ਕਰਿਆ ਤੇ ਨਹੀਂ, ਜੇ ਮੈਂ ਖਾਧੀ ਵੀ ਹੁੰਦੀ ਤੇ ਮੈਨੂੰ ਕੋਈ ਡਰ ਨਹੀਂ ਸੀ। ਜਿਹੜੀਆਂ ਵੀ ਦਵਾਈਆਂ ਦੇ ਵਿੱਚ ਡੈਕਸਟ੍ਰੋਪ੍ਰੋਪੋਕਸੀਫੈਨ ਹਾਈਡਰੋਕਲੋਰਾਈਡ ਲਿਖਿਆ ਹੋਵੇ, ਪ੍ਰੋਪੋਕਸੀਫੈਨ ਨੈਪਸੀਲੇਟ ਲਿਖਿਆ ਹੋਵੇ ਤੇ ਦੂਜਾ ਲਿਖਿਆ ਹੋਵੇ ਬੁਪਰੀਨੋਰਫਿਨ ਹਾਈਡਰੋਕਲੋਰਾਈਡ ਲਿਖਿਆ ਹੋਵੇ, ਕੋਡੀਨ ਸਲਫੇਟ ਲਿਖਿਆ ਹੋਵੇ ਤੇ ਪ੍ਰੋਪੋਕਸੀਫੈਨ ਨੈਪਸੀਲੇਟ ਲਿਖਿਆ ਹੋਵੇ, ਇਹ ਸਾਰੇ ਸਾਲਟ ਕਿੱਥੋਂ ਤਿਆਰ ਹੁੰਦੇ ਆ? ਐਥਾਈਲ ਮੋਰਫਿਨ ਅਫੀਮ ਤੋਂ ਤਿਆਰ ਹੁੰਦਾ, ਕਿੱਥੋਂ ਹੁੰਦਾ ਹੈ? ਕਾਹਦੇ ਲਈ ਸਰਕਾਰ ਖੇਤੀ ਕਰਾਉਂਦੀ ਆ? ਤੁਹਾਡੇ 'ਚ ਕੋਈ ਦਵਾਈ ਨਹੀਂ ਖਾਂਦਾ? ਮਜ਼ਾਕ ਲਈ ਮੈਂ ਇੱਕ ਵੀਡੀਓ ਬਣਾਈ ਆ, ਕੈਸਾ ਲੱਗਾ ਮੇਰਾ ਮਜ਼ਾਕ, ਚਵਨਪ੍ਰਾਸ਼ ਖਾਂਦੇ ਖਾਂਦੇ। ਉਹ ਵਿੱਚੋਂ ਤਿੰਨ ਸਕਿੰਟ ਦੀ ਵੀਡੀਓ ਕੱਟ ਕੱਟ ਕੇ ਤੇ ਨਿਊਜ਼ੀਲੈਂਡ ਦੇ ਚੈਨਲਾਂ ਤੇ ਚਲਾਉਣ ਡਿਆ ਇੱਕ ਤੁਹਾਡਾ ਜਿਹੜਾ ਵਾ ਚਾਪੜ ਜਿਹਾ ਹੈਗਾ ਇੱਕ ਵਿਲੀਅਮ ਸਿੱਧੂ ਨਾਂ ਦਾ। ਜੇ ਵਹਿਮ ਕੱਢਣਾ ਕੱਢ ਲਈਂ, ਜਿੱਥੇ ਮਰਜ਼ੀ ਟਾਈਮ ਦੇ ਦੀਂ ਮੈਨੂੰ, ਅੰਮ੍ਰਿਤਸਰ ਆਊਂ, ਦੇਖਦਾ ਤੇਰੇ 'ਚ ਕਿੰਨੀ ਕੁ ਪਾਵਰ ਆ। ਚੜੰਮਾ ਜਿਹਾ, ਪਹਿਲਾਂ ਵੇਖ ਲਈਦਾ ਹੁੰਦਾ ਗੱਲ ਕਰਨ ਲੱਗਿਆਂ ਵੀ ਜੇ ਕੁਝ ਨਹੀਂ ਆਉਂਦਾ ਤੇ ਨਹੀਂ ਬੋਲੀਦਾ ਹੁੰਦਾ। ਕਿਸੇ ਸਿਆਣੇ ਬੰਦੇ ਦੀ ਸਲਾਹ ਲੈ ਲਈਦੀ ਹੁੰਦੀ ਵੀਡੀਓ ਬਣਾਉਣ ਤੋਂ ਪਹਿਲਾਂ। ਤੂੰ ਸੋਚਿਆ ਉਦਾਂ ਤੇ ਮੈਨੂੰ ਜਾਣਦਾ ਕੋਈ ਨਹੀਂ, ਚੱਲ ਗੁਰਪ੍ਰੀਤ ਸਿੰਘ ਚੀਮੇ ਦੀਆਂ ਵੀਡੀਓ ਇੰਨੀਆਂ ਚੱਲਦੀਆਂ, ਮੈਂ ਵੀਡੀਓ ਬਣਾ ਕੇ ਪਾ ਦੇਣਾ ਤੇ ਮੈਂ ਵੀ ਮਸ਼ਹੂਰ ਹੋ ਜਾਊਂਗਾ। ਮੈਂ ਬਾਈਬਲ ਪੂਰੀ ਜ਼ਬਾਨੀ ਯਾਦ ਕੀਤੀ ਤਾਂ ਗੱਲ ਕਰਦਾ, ਐਵੇਂ ਨਹੀਂ ਕਰਦਾ। ਗੱਲਾਂ ਮਾਰਦਾ ਤੂੰ। ਖਬਰਦਾਰ ਮੁੜ ਕੇ ਜੇ ਕੋਈ ਵੀਡੀਓ ਪਾਈ ਤੇ ਛਿੱਤਰ ਬੜਾ ਫੇਰੂੰ ਤੇਰੇ ਮੈਂ।